ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਆ ਬਾਈ, ਤਿੰਨ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ। ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਸੋਨੇ ਠੀਕ ਹੋ? ਵਧੀਆ ਵਧੀਆ ਚੱਲਦਾ ਵੀਰੇ ਕੰਮ ਕਾਰ?
ਵਧੀਆ ਵਧੀਆ ਵੀਰੇ। ਹਾਂਜੀ ਹਾਂਜੀ, ਵਧੀਆ ਚੱਲਦਾ ਵੀਰੇ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਵੀ ਆ ਜੀ, ਨਿਹਾਲ ਸਿੰਘ ਵਾਲਾ ਵੀ ਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਆਪਣਾ 8699099728।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਤੋਕੜ?
ਇਹ ਤੋਕੜਾ ਡਾਕਟਰ, ਫਾਰਮ ਚ ਲਈ ਸੀ ਆਪਾਂ।
ਠੀਕ ਆ।
ਦੁੱਧ ਸੀਗਾ ਥੱਲੇ 11 ਕਿਲੋ। ਇਹ ਨਾ ਹੀਟ ਚ ਆ ਕੱਲ ਸੁਬਾਹ ਦੀ।
ਓਕੇ।
ਹਜੇ ਵੀ ਹੀਟ ਹੈਗੀ, ਯਾਨੀ ਕਿ ਹੁਣ 8 ਕਿਲੋ ਦੁੱਧ ਤਿਆਰ ਆ।
ਕਿਹੜਾ ਸੂਆ ਬਾਈ?
ਸੂਆ ਪਲੂਣੀ ਆ ਬਈ।
ਪਲੂਣੀ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ ਹੋ ਗਏ ਹੋਣੇ 4-5 ਮਹੀਨੇ ਯਾਰ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। 8 ਲੀਟਰ ਦੁੱਧ ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ ਵੀਰੇ।
ਭਾਵੇਂ ਦੋ ਡੰਗ ਚੋ ਲੇ ਬਾਈ।
ਚਾਹੇ ਤਿੰਨ ਟਾਈਮ ਚੋ ਕੇ ਲੈ ਜੇ ਕੋਈ।
ਬਹੁਤ ਠੀਕ ਆ ਬਾਈ। ਕੱਦ ਚੰਗਾ, ਬਰੀਡ ਚੰਗੀ ਆ, ਫਾਰਮ ਚੋਂ ਬਾਈ ਨੇ ਖਰੀਦੀ ਆ। ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ, ਪ੍ਰਿੰਟ ਬਹੁਤ ਚੰਗਾ, ਤੋਰਾ ਇੱਕ ਨੰਬਰ ਆ। ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਚਵਾਈ ਆ ਡਾਕਟਰ, ਥਣ ਤੁਹਾਨੂੰ ਬਹੁਤ ਵਧੀਆ ਕੱਢਦੀ ਆ। ਬਾਕੀ ਇਹਦਾ ਟਾਈਮ ਥੋੜਾ ਹਨਾ।
ਸਹੀ ਗੱਲ ਆ ਬਾਈ। ਕੀ ਮੁੱਲ ਇਹਦਾ ਜਾਇਜ਼ ਆ?
ਇਹਦਾ ਬਾ ਡਾਕਟਰ ਮੁੱਲ ਜਿੰਨਾ ਮਰਜ਼ੀ ਕਰਾ ਲਗੇ, 22,000 ਦੀ ਦੇ ਦਾਂਗੇ।
ਮਾਣ ਤਾਨ ਹੋ ਜੂ?
ਹਾਂ, ਛੋਟ ਕਰ ਦਾਂਗੇ।
ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ ਬਾਈ। 22,000 ਦੀ ਬਾਈ ਕਹਿੰਦਾ ਬੈਟ ਦੇ ਦਿਆਂਗੇ ਬਾਈ। ਦੁੱਧ 8 ਲੀਟਰ ਨੈਟ ਤਿਆਰ ਆ। ਫੈਂਟ ਬਹੁਤ ਹੁੰਦੀ ਉਹ?
ਹਾਂ, ਫੈਂਟ ਠੀਕ ਹੈ ਡਾਕਟਰ।
ਕਿਉਂ ਤੋਕੜ ਹੋਈ ਵੀ ਆ।
ਬਾਕੀ ਸੀਲ ਆ ਬਈ ਲੈ। ਉਹ ਲੇਬਰ ਦਾ ਜ਼ਰੂਰ ਫਿਕਸ ਆ।
ਠੰਡੀ ਸੀਲ ਆ। ਫਿਕਸ ਜਿਹਾ ਆਰਡਰ ਰੱਖ।
ਹਾਂ, ਫਿਕਸ ਹੀ ਆਰਡਰ ਆ।
ਥਣ ਬਹੁਤ ਚੰਗਾ ਕੱਢ ਦਿੰਦੀ।
ਹਾਂ, ਥਣ ਵਧੀਆ ਕੱਢਦੀ ਆ ਬਈ।
ਠੀਕ ਆ ਬਾਈ। ਅੱਗੇ 2 ਨੰਬਰ ਤੇ ਕਿਹੜਾ ਸੂਆ ਵੀਰੇ?
ਇਹ ਡਾਕਟਰ ਦੂਜਾ ਸੂਆ ਸੂੰਦੀ ਆ, ਫਾਰਮ ਚ ਲਈ ਸੀ ਆਪਾਂ।
ਕਿੰਨੇ ਦਿਨਾਂ ਦੀ ਕੱਚੀ ਆ ਭਰਾ?
ਦਿਨ ਲੈ ਜੂ ਬਈ ਡਾਕਟਰ ਹਜੇ 8-9 ਦਿਨ।
8-9 ਦਿਨ।
ਹਾਂਜੀ ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਈ ਇਹਨੇ ਪਲੂਣ ਨੇ ਦਿੱਤਾ 24-25 ਕਿਲੋ।
24 ਤੋਂ 25 ਲੀਟਰ।
ਹਾਂਜੀ ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਆ, ਫੁੱਲ ਪਲੀ ਵੀ ਆ, ਆਰਡਰ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ। ਪ੍ਰਿੰਟ ਬਹੁਤ ਚੰਗਾ, ਬਰੀਡ ਬਹੁਤ ਆ ਬੈਠ ਤੇ। ਲੇਵਾ ਚੈੱਕ ਕਰੋ, ਢਿੱਲਾਂ ਦੇਖੋ ਲੈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ। ਕੱਲਾ ਕੱਲਾ ਥਣ।
ਬਾਕੀ ਡਾਕਟਰ ਰਮਾਂਡਾ ਦਾ ਸੀਮਨ ਲੱਗਿਆ ਵੇ ABS ਦਾ।
ਓਕੇ ਬਾਈ, ਬਣੂ ਬਹੁਤ ਹਨਾ ਭਰਾ, ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀਆਂ ਨੇ। ਲੇਵਾ ਬਹੁਤ ਸੋਹਣਾ ਤਿਆਰ।
ਬਾਕੀ ਕੱਦ ਕੁੱਦ ਫੁੱਲ ਆ, ਲੰਮੀ ਤੋਰ ਕੇ ਦਿਖਾ ਦੇ।
ਲੈ ਬਾਈ, ਤੋਰਾ ਚੈੱਕ ਕਰ ਲਓ, ਕੁਆਲਿਟੀ ਕਰਮ ਵਾਲੀ ਦੀ ਫੁੱਲ ਚੰਗੀ ਆ, ਫੁੱਲ ਕੱਦ, ਫੁੱਲ ਰਾਜੀ। ਕੀ ਮੁੱਲ ਜਾਇਜ਼ ਜ਼ਿਆਦਾ?
ਇਹਦਾ ਡਾਕਟਰ ਮੁੱਲ ਅੱਜ ਦੀ ਘੜੀ ਜਿੰਨਾ ਮਰਜ਼ੀ ਕਰਾਈਏ, ਲੋਕਾਂ ਨਾਲ ਤਾਂ ਆਪਾਂ ਕਰਨਾ ਨਹੀਂਗਾ, ਬਸ ਜਿਸ ਨੂੰ 80 ਦੀ ਦੇ ਦਾਂਗੇ।
ਠੀਕ ਆ ਬਾਈ, ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਕਰ ਦਾਂਗੇ।
ਠੀਕ ਆ, 80,000 ਰੁਪਿਆ ਮੁੱਲ ਆ ਵੀਰੇ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਪਲੀ ਵੀ ਫੁੱਲ ਆ, ਲੇਵਾ ਕਮਾਲ ਦਾ, ਮਗਰ ਮੂਹਰਲਾ ਲੇਵਾ ਬਈ, ਮੂਹਰੋਂ ਵੀ ਆਰਡਰ ਦਿਖਾ ਨੇ, ਦੇਖੋ ਲੈ, ਗਿੱਠ ਲੇਵਾ ਮੂਹਰ ਨੂੰ ਤਿਆਰ ਕਰਦੀ ਆਉਂਦੀ ਆ, ਬਸ ਕੱਚੀ ਕੱਚੀ ਆ ਜੇ। ਠੰਡੀ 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 ਕਿਵੇਂ ਆ?
ਹਾਂ, ਠੰਡੀ ਸੀ, ਥੋੜੀ ਖੁੱਲੀ ਆਈ ਕਰਕੇ ਕਰਦੀ ਆ।
ਓਕੇ।
ਹਾਂਜੀ ਵੀਰੇ।
ਠੀਕ ਹੈ ਬਾਈ। ਅੱਗੇ 3 ਨੰਬਰ ਤੇ ਕਿਹੜਾ ਸੂਆ ਭਰਾ?
ਇਹ ਵੀ ਡਾਕਟਰ 6 ਦੰਦ ਆ ਗਈ। ਸੂਆ ਦੂਜਾ ਲਾ ਲਾ, ਤੀਜਾ ਲਾ ਲਾ ਬਈ।
6 ਦੰਦ, ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਭਰਾ?
ਦਿਨ ਬਈ ਲੈ ਜੂ ਮੰਨ ਕੇ ਚੱਲ ਇਹ ਹਜੇ 7-8 ਦਿਨ।
7-8 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਈ ਇਹਨੇ ਨਾ ਆਪਣੇ ਸਕਿਆਂ ਤੋਂ ਹੀ ਲਈ ਆ ਬੈੜ, ਇਹ 20-22 ਕਿਲੋ ਦੁੱਧ ਕੱਢਿਆ ਵਾ ਪਹਿਲਾਂ ਨੇ।
ਓਕੇ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਚੰਗੀ ਆ ਵੈੜ, ਸੁਨੱਖੀ ਆ ਬਈ, ਰੰਗ ਰੂਪ ਚੰਗਾ, ਲੇਵਾ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਬਰੀਕੀ ਚ ਬਹੁਤ ਆਣਾ ਵੈੜ ਬਈ।
ਹਾਂ ਹਾਂ ਡਾਕਟਰ।
ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਨੇੜੇ ਜਾ ਕੇ ਲੇਵਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ, ਕੁਆਲਿਟੀ ਚੰਗੀ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਬਾ ਡਾਕਟਰ ਜਾਇਜ਼ ਜਿਹਾ ਮੁੱਲ ਹੀ ਹੋਊਗਾ। ਇਹ ਮੁੱਲ ਜਿੰਨਾ ਮਰਜ਼ੀ ਕਰਾ ਲਾ, 72,000 ਦੀ ਦੇ ਦਾਂਗੇ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 72,000 ਦੀ ਵੈੜ ਦੇ ਦਿਆਂਗੇ ਬਾਈ। ਲੇਵਾ ਦੇਖੋ, ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ ਗਾ।
ਬਾਕੀ ਸੀਲ ਠੰਡੀ ਬਹੁਤ ਆ ਡਾਕਟਰ, ਆਈਂ ਬਹਿ ਭਾਵੇਂ। ਲੈ ਬਈ,
ਲੈ ਬਾਈ, ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਬੈਠ।
ਬਾਕੀ ਬਣੂ ਬਣੂ ਬਹੁਤ ਫਿਕਸ ਆਰਡਰ ਆ ਜਮਾ, ਕੁੱਚਾਂ ਤੋਂ ਤਲਾ ਹਵਾਨਾ ਦੇ ਜਾਂਦਾ ਨੇ।
ਲਾ ਰਬੜ ਵਾਂਗੂ ਵਾਧਾ ਲੇਵਾ ਹਨਾ।
ਹਾਂ ਹਾਂ ਵੀਰੇ।
ਠੀਕ ਆ ਭਰਾ। ਅੱਗੇ ਵੀਰੇ ਲਾਸਟ ਕਿਹੜਾ ਸੂਆ?
ਇਹ ਡਾਕਟਰ ਦੂਜਾ ਲਾ ਲਾ, ਤੀਜਾ ਲਾ ਲਾ ਬਈ।
ਕਿੰਨੇ ਦਿਨਾਂ ਦੀ ਕੱਚੀ?
ਦਿਨ ਲੈ ਜੂਗੀ 7-8 ਦਿਨ ਬਈ।
7 ਤੋਂ 8 ਦਿਨ। ਕੀ ਰਿਕਾਰਡ ਆ ਵੀਰੇ ਦੁੱਧ ਦਾ?
ਹਾਂਜੀ ਵੀਰੇ। ਦੁੱਧ ਬਈ ਇਹਨੇ ਦਿੱਤਾ 18-19 ਕਿਲੋ ਪਹਿਲਾਂ ਪਲੂਨ ਨੇ।
ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ ਵੀਰੇ।
ਚੰਗੀ ਆ ਵੈੜ, ਸੁਨੱਖੀ ਆ, ਪ੍ਰਿੰਟ ਚੰਗਾ, ਰਾਜੀ ਆ, ਪਲੀ ਵੀ ਚੰਗੀ ਆ, ਚੌੜੀ ਚੂੜੀ ਬਹੁਤ ਆ ਵੈੜ। ਤੇ ਲੇਵਾ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫਿਰ ਸੂਣਾ। ਤੋਰਾ ਦੇਖੋ, ਇੱਕ ਨੰਬਰ ਆ। ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹ ਡਾਕਟਰ ਮੁੱਲ 65,000 ਆ ਵੀ। ਹਾਂ, ਮਾਨਤਾਨ ਕਰ ਦੂੰ।
ਮਾਨਤਾਨ ਹੋ ਜੂ। ਠੀਕ ਆ, 65,000 ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਮੁੱਲ ਜਮਾਂ ਜਾਇਜ਼ ਆ, ਵੈੜ ਚੰਗੀ ਆ, ਲੇਵਾ ਦੇਖੋ ਨੇੜੇ ਤੋਂ, ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ।
ਬਾਕੀ ਸੀਲ ਠੰਡੀ ਡਾਕਟਰ, ਜਿਵੇਂ ਮਰਜ਼ੀ ਬੈਠਾ ਡਾਕਟਰ। ਲੈ।
ਤੇ ਨਗ ਸੀ ਭਰਾ ਕੋਲੇ ਚਾਰ, ਚਾਰੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।